ਮਨੁੱਖ ਵਾਲੀਆਂ ਦੇ ਮਨਾਂ ਦੇ ਵਿੱਚ ਚਾ ਦੇਖੇੜਾ ਤੇ ਉਸਾ ਜੜਾ ਬਣਿਆ ਹੰਦਲ ਜਪਤ ਨਾਮ ਤੇ ਜੇ ਨਾਮ ਜਪਦੇ ਨੇ ਤੁਹ ਹਮੇਸ਼ਾ ਦਾਾਲ ਤੁਹ ਵਾਹਿਗੁਰੂ ਨੇੜੇ ਤੋਂ ਮੇਲੇ ਜਾਣਦੇ ਆ ਜਾਣੇ ਕਿ ਦੇ ਅਚਿੰਤ ਪੁਨੇ ਦੇ ਵਿੱਚ ਹੀ ਜਦੋਂ ਉਹਨਾਂ ਦੇ ਦੂਸਰ ਸਰੀਰ ਜਾਗਦੀਨ ਰਾਤ ਉਹਨਾਂ ਖਨਾਬ ਪਿਸ਼ਾਈ ਰੁਕੇ ਗੁਨਾਹ ਨੂੰ ਸੰਸਾਰ ਦੇ ਵਿੱਚ ਪ੍ਰਭ ਸੰਜੇ ਨਾਮ ਜਿਹੜਾ ਕਾਲ ਗੁਰੂ ਬਾਜ ਗੁਰੂ ਦਾ ਹੰਤੇ ਵਿੱਚ ਜਤਨ ਕਰਕੇ ਸੋਖਾਨੀ ਪ੍ਰਾਪਤੀ ਹੁੰਦੀ ਹੈ ਜਸਕਾਨ ਜਿਸਾ ਵਸਤਪੰਕਾ ਉਹਨਾਂ ਦੇ ਉਚੇ ਦੇ ਟਿੱਕੇ ਜਿਹੜੇ ਨੇ ਨਿਸ਼ਾਨ ਜਿਹੜੇ ਨੇ ਉਹ ਸਾਸ ਅੰਦਰ ਦੇ ਨਿਕੰਦੇ ਹਨ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਬਾਣੀ ਬੋਲਦਾ I'm <laughs> <laughs>